ਗੱਲ ਤਾਂ ਬਣੂਗੀ।
ਜਾਂਦੀ ਆ ਯਾਰ।
ਸਰਦਾਰ ਜੀ, 10-20 ਰੁਪਏ ਦੇ ਦਿਓ, ਮੈਂ ਕੱਲ ਦਾ ਕੁਝ ਨਹੀਂ ਖਾਦਾ।
ਉਹ ਕਮਲਿਆ, 10-20 ਰੁਪਈਆਂ ਦਾ ਕੀ ਆਉਂਦਾ ਹੈ? ਤੂੰ ਆ ਚੱਕ 500 ਰੁਪਿਆ, 400 ਰੁਪਿਆ ਮੈਨੂੰ ਮੋੜ ਦੇ ਤੇ 100 ਆਪਦਾ ਕੱਟ ਲੈ।
ਸਰਦਾਰ ਜੀ, ਜੇ ਮੇਰੇ ਕੋਲ 400 ਰੁਪਿਆ ਖੁੱਲਾ ਹੁੰਦਾ ਤਾਂ ਮੈਂ ਰੋਟੀ ਨਾ ਖਾ ਲੈਂਦਾ? ਮੇਰੇ ਕੋਲ ਖੁੱਲੇ ਪੈਸੇ ਨਹੀਂ ਹੈਗੇ, ਤੁਸੀਂ ਖੁੱਲੇ ਪੈਸੇ ਦੇ ਦਿਓ ਮੈਨੂੰ।
ਉਹ ਯਾਰ, ਫਿਰ ਤੂੰ 2 ਮਿੰਟ ਖੜ, ਮੈਂ ਪੈਸੇ ਖੁੱਲੇ ਕਰਾ ਕੇ ਲਿਆਉਣਾ।
ਉਹ ਨਾ ਜੇ ਤੂੰ ਪੈਸੇ ਖੁੱਲੇ ਕਰਾਉਣ ਤੁਰ ਗਿਆ, ਘਰ ਦਾ ਕੰਮ ਕੌਣ ਕਰੂਗਾ?
ਐ ਕਰਦਾ, 5 ਮਿੰਟ ਕੰਮ ਕਰਾ ਦਿੰਨਾ, ਮੇਰਾ ਕੀ ਘਸਦਾ ਹੈ? ਰੁਪਿਆ ਵੀ ਤਾਂ 100 ਬਣ ਰਿਹਾ ਮੈਨੂੰ। ਕੋਈ ਗੱਲ ਨਹੀਂ ਜੀ, ਕੰਮ ਤੁਹਾਡਾ ਮੈਂ ਕਰਾ ਦਿੰਨਾ, ਤੁਸੀਂ ਸਰਦਾਰ ਜੀ ਪੈਸੇ ਖੁੱਲੇ ਕਰਾ ਲਿਓ।
ਮੁੱਕ ਜਾਂਦਾ ਪਰ ਮੁੱਕਦੀਆਂ ਨਾ ਕਦੇ ਲੋੜਾਂ ਨੇ। ਮਜਬੂਰੀ ਐਸੀ ਚੀਜ਼ ਰੱਬਾ, ਬੰਦਾ ਰੋਲ ਦਿੰਦੀ ਆ ਚੋਟੀ ਦਾ।
ਹਾਂ, ਲਓ ਜੀ, ਹੋ ਗਿਆ ਕੰਮ।
ਵੇ ਹਲੇ ਕਿੱਥੇ ਹੋ ਗਿਆ? ਡੰਗਰਾਂ ਨੂੰ ਪੱਠੇ ਨਹੀਂ ਪਾਉਣੇ?
ਹੋਵੇ ਕੋਈ ਨਾ ਰੋਵੇ।
ਲਓ ਜੀ, ਪੈ ਗਏ ਪੱਠੇ ਵੀ।
ਤੇ ਡੰਗਰਾਂ ਥੱਲੇ ਝਾੜੂ ਕੌਣ ਲਾਊਗਾ?
ਰੋਟੀ ਦਾ ਜੇ ਢਿੱਡ ਨਾ।